ਹਾਂ, ਇੱਥੇ ਠੀਕ ਆ।
ਰਮੀ ਭਾਜੀ, ਦਰਬਾਰ ਹਜ਼ਰਤ ਪੀਰ ਬਾਬਾ ਨੌਗਜਾ ਪੀਰ ਸਰਕਾਰ ਦਰਬਾਰ ਬਰੋਟੀ ਤੋਂ ਰਮੀ ਭਾਜੀ ਔਰ ਉਹਨਾਂ ਦੇ ਨਾਲ ਹੋਰ ਜਿੰਨੇ ਵੀ ਦਰਬਾਰ ਤੋਂ ਸੇਵਾਦਾਰ ਆਏ, ਮੈਂ ਉਹਨਾਂ ਦਾ ਵੀ ਬਹੁਤ ਬਹੁਤ ਸ਼ੁਕਰੀਆ ਕਰਦਾ। ਸ਼ਿਵ ਭਾਜੀ ਸਾਡੇ, ਹਲੇ
ਮਾੜਾ ਲਈਓ ਬੈਕ।
ਹਲੇ, ਹਲੇ, ਹਲੇ।
ਯਾਰ ਬੱਗਾ ਸਾਹਿਬ, ਸੁਨਿਆਰਾ ਜੀ। ਮਾੜਾ ਲਈਓ ਬੈਕ।
ਕਿੱਧਰ ਗਿਆ ਸਰਦਾਰ ਜੀ ਆਪ? ਆ ਮਾਈਕ ਲੈ ਜਾ ਪੁੱਤ। ਦੀ ਜਦੋਂ ਰਹਿਮਤ ਹੋ ਜਾਵੇ, ਫੇਰ ਹੀ ਗੱਲ ਜਿਹੜੀ ਆ ਉਹ ਬਣਦੀ ਆ। ਹੁਣ ਜਿਹੜੀ ਬਹੁਤ ਪਿਆਰੀ ਹਾਜ਼ਰੀ ਤੁਹਾਡੇ ਸਾਰਿਆਂ ਦੇ ਦਰਮਿਆਨ, ਜਿਹੜੀ ਬਹੁਤ ਥੋੜ੍ਹੇ ਜਿਹੇ ਸਮੇਂ ਦੇ ਵਿੱਚ ਆਪ ਤੁਹਾਡੀ ਨਜ਼ਰ ਕਰ ਦੇਣਾ ਬਾਈ ਸੰਗਰਾਮ ਹਾਜਰਾ ਜੀ ਉਹਨਾਂ ਨੂੰ, ਤੇ 2-4 ਮਿੰਟ ਲੱਗਣੇ ਆ ਸਾਜ਼ਾਂ ਦੀ ਟਿਊਨਿੰਗ ਕਰਨ ਨੂੰ, ਕਿਉਂਕਿ ਜਦੋਂ ਸੂਝਵਾਨ ਸੱਜਣ ਵਜਾਉਣਾ ਸ਼ੁਰੂ ਕਰਦੇ ਆ ਤੇ ਕੱਲਾ ਕੱਲਾ ਘਰ ਚੈੱਕ ਕਰਦੇ ਆ, ਤੇ ਕਿਆ ਸਾਜਣ ਜਾਣਾ ਕੋਲ ਸੁਰਭੀ ਤੇ ਵੀ ਗੱਲ ਕੀਤੀ ਸੀ, 2-4 ਸਾਲ ਨਾ ਵੀ ਜਾਵੇ ਨਾ ਤੇ ਪਰਦਾ ਪੈ ਜਾਂਦਾ ਹੈ। ਪਰ ਜਿਹੜੇ ਫਕੀਰ ਲੋਕ ਆ, ਮੈਂ ਪਹਿਲਾਂ ਵੀ ਕਿਹਾ ਸੀ ਕਿ ਫਕੀਰਾਂ ਦੇ ਫਕੀਰ ਪਰਾਹੁਣੇ, ਜੇ ਆਪਣੀ ਰਿਸ਼ਤੇਦਾਰੀ ਦੇ ਵਿੱਚ ਬੰਦਾ 2-4 ਸਾਲ ਨਾ ਵੀ ਜਾਵੇ ਨਾ ਭਾਜੀ, ਸਰ ਜਾਂਦਾ ਹੈ। ਪਰ ਜੇ ਕਿਸੇ ਮੇਲੇ ਤੇ ਨਾ ਜਾਵੇ, ਅਗਲਾ ਫਿਰ ਗੁੱਸਾ ਕਰ ਲੈਂਦਾ ਕਿ ਭਾਈ ਤੂੰ ਸਾਡੇ ਨਹੀਂ ਆਇਆ ਤੇ ਅਸੀਂ ਹੁਣ ਤੇਰੇ ਕਿੱਦਾਂ ਆ ਜਾਵਾਂਗੇ। ਇਹ ਏਦਾਂ ਹੀ ਆ ਫਕੀਰਾਂ ਦੇ। ਸੋਨੂ ਭੱਟੀ ਸਾਹਿਬ, thank you, ਧੰਨਵਾਦ ਬਾਬਾ ਜੀ, ਸ਼ੁਕਰੀਆ। ਮੈਂ ਤਾਂ ਕਿਹਾ ਖਰੇ ਕਲਾਕਾਰਾਂ ਲਈ ਅੱਖ ਰੱਖਣੀ ਅੱਜ। ਬਹੁਤ ਮਿਹਰਬਾਨੀ। ਪੈਸਾ, ਪੈਸਾ, ਹਰ ਕੋਈ ਕਹਿੰਦਾ ਪੈਸਾ ਕਿਵੇਂ ਕਮਾਈਏ, ਕਿਹੜੇ ਮਹਿਕਮੇ ਜ਼ਿਆਦਾ ਪੈਸਾ। ਉਹ ਕਾਕਾ, ਤੂੰ ਨਾ ਸਾਨੂੰ ਕੋਈ ਰੁਪਈਆ ਕਮਾਉਣ ਦੇ।
ਮੇਰਾ ਭਰਾ ਅਮਨ ਹਰ ਸਾਲ ਇਸੇ ਤਰ੍ਹਾਂ ਆਉਂਦਾ ਮੈਨੂੰ ਮਿਲਣ। Thank you so much. ਉਹਨੇ ਨਹੀਂ ਸਵਾਲ ਤੇਰੇ ਕੋਲ ਤੇਰੇ ਲਈ, ਤੂੰ ਜਿੰਨੇ ਝੂਠੀ ਐ ਨੀ ਜਵਾਬ ਘੜੀ ਬੈਠੀ ਐ। ਉਹਨੇ ਨਹੀਂ ਸਵਾਲ ਤੇਰੇ ਕੋਲ ਤੇਰੇ ਲਈ, ਤੂੰ ਜਿੰਨੇ ਝੂਠੀ ਐ ਨੀ
ਤੂੰ ਗੱਲਾਂ ਵਾਲੀ ਏ, ਗੱਲਾਂ ਨਾਲ ਠੱਗਦੀ
ਰਹੀ, ਮੂੰਹ ਦੀ ਮਿੱਠੀ ਐ, ਤਾਈਓ ਚੰਗੀ ਲੱਗਦੀ ਰਹੀ। ਤੂੰ ਗੱਲਾਂ ਵਾਲੀ ਗੱਲਾਂ ਫੱਬਦੀ ਰਹੀ, ਮੂੰਹ ਦੀ ਮਿੱਠੀ ਐ, ਤਾਈਓ ਚੰਗੀ ਲੱਗਦੀ ਰਹੀ। ਤਾਈਓ ਚੰਗੀ ਲੱਗਦੀ ਰਹੀ। ਤੂੰ ਰੋ ਰੋ ਮਰਨਾ, ਫਿਰ ਕਿਸੇ ਨਾਲ ਖੜਨਾ ਏ। ਜਦੋਂ ਲੱਥਿਆ ਜੋ ਚਿਹਰੇ ਤੇ ਨਕਾਬ ਧਰੀ ਬੈਠੀ ਐ। ਉਹਨੇ ਨਹੀਂ ਸਵਾ ਮੇਰੇ ਕੋਲ ਤੇਰੇ ਲਈ, ਤੂੰ ਜਿੰਨੇ ਝੂਠੀ ਐ ਨੀ ਜਵਾਬ ਘੜੀ ਬੈਠੀ ਐ। ਫੱਟ ਰਿਸਦੇ ਨੇ ਹੋ, ਫੱਟ ਰਿਸਦੇ ਨੇ ਹੋ। ਆ ਕਿਹੜੇ ਸੁਰ ਤੇ ਹੌਰਨ? ਫੱਟ ਰਿਸਦੇ ਨੇ ਹੋ, ਕਰਾਂ ਜਦੋਂ ਵੀ ਟਕੋਰਾ, ਤੂੰ ਛੱਡਿਆ ਵੀ ਦਰ, ਜਿੱਥੇ ਤੇਰੀ ਆਸ ਰੌਲਾ। ਨੱਥੂ ਮਾਜਰਾ ਨੀਲਾ, ਨੀ ਤੂੰ ਕੀਤਾ ਸ਼ਰੇਆਮ। ਨੱਥੂ ਮਾਜਰਾ ਨੀਲਾ, ਨੀ ਤੂੰ ਕੀਤਾ ਸ਼ਰੇਆਮ। ਵਫਾਦਾਰ ਤੂੰ ਹਲੇ ਵੀ ਇਹ ਦਿਲ ਫੜੀ ਬੈਠੀ ਐ।
ਓਨੇ ਨਹੀਂ ਸਵਾਲ ਮੇਰੇ ਕੋਲ ਤੇਰੇ ਲਈ, ਤੂੰ ਜਿੰਨੇ ਝੂਠੀ ਐ ਨੀ। ਓਨੇ ਨਹੀਂ ਸਵਾਲ ਮੇਰੇ ਕੋਲ ਤੇਰੇ ਲਈ। ਕੀ ਪੁੱਛੀਏ ਨੀ ਤੈਥੋਂ, ਬੇਵਫਾਈ ਕਾਹਤੋਂ ਕੀਤੀ, ਬੇਵਫਾਈ ਕਾਹਤੋਂ ਕੀਤੀ, ਬੇਵਫਾਈ ਕਾਹਤੋਂ ਕੀਤੀ, ਬੇਵਫਾਈ ਕਾਹਤੋਂ ਕੀਤੀ, ਬੇਵਫਾਈ ਕਾਹਤੋਂ ਕੀਤੀ। ਆਹਾ। ਦਿਲਾਂ ਦੇ ਸੌਦੇ ਕੀਤੇ ਨੇ, ਹੋ, ਦਿਲਾਂ ਦੇ ਸੌਦੇ ਕੀਤੇ ਨੇ, ਤੇਰੇ ਦੀਦਾਰ ਦੀ ਖਾਤਰ। Thank you ਭਾਜੀ। ਕੀ ਕਹਿੰਦੇ ਹੋ? ਦੁਬਾਰਾ ਕਿਹੋ?
ਇੰਗਲੈਂਡ ਤੋਂ ਲਾਈਵ ਚ ਵੇਖ ਰਹੇ ਆ ਸਾਡੇ ਨਿਆਣੇ ਬੱਚੇ ਕੈਨੇਡਾ ਤੋਂ, ਕਹਿੰਦੇ ਪਲ ਦੋ ਪਲ।
ਬਿਲਕੁਲ ਕਲੇਰ ਸਾਹਿਬ, ਐਸਾ ਦੱਸੀ ਜਾਓ ਜਿਹੜੀਆਂ ਜਿਹੜੀਆਂ ਫਰਮਾਇਸ਼ਾਂ ਨਿਆਣਿਆਂ ਦਾ ਬਾਹਰ ਜਿਹੜਾ ਦਿਲ ਆ ਨਾ ਦੇਖਣ ਨੂੰ, ਜਿਹੜਾ ਗਾਣਾ ਸੁਣਨ ਨੂੰ ਰਹਿ ਨਾ ਜਾਵੇ। ਕਿਉਂ ਸ਼ਿਵ ਭਾਜੀ? ਕਿਉਂਕਿ ਹਰ ਇੱਕ ਬੰਦੇ ਦੇ ਦਿਲ ਦੀ ਖਵਾਹਿਸ਼ ਹੁੰਦੀ ਹੈ ਕਿ ਜਦੋਂ ਸਾਡੇ ਪਿੰਡ ਮੇਲਾ ਆਉਣਾ ਨਾ, ਜਦੋਂ ਉੱਥੇ ਆਹ ਗਵੱਈਆ ਆਇਆ, ਇਹ ਸਾਡਾ ਪਸੰਦੀਦਾ ਗੀਤ ਆ, ਅਸੀਂ ਇਹ ਸੁਣਨਾ। ਤੇ ਜੇ ਅੱਜ ਵੀ ਫਰਮਾਇਸ਼ਾਂ ਨਾ ਪੂਰੀਆਂ ਹੋਈਆਂ, ਅੱਜ ਵੀ ਸਾਰੇ ਦਿਲ ਨਾਲ ਖੁਸ਼ ਹੋਏ, ਫੇਰ ਕੀ ਫਾਇਦਾ? ਭਾਈ ਸੰਗਰਾਮ ਲਈ ਤਾੜੀ ਮਾਰ ਦਿਓ ਸਾਰੇ ਜਣੇ। ਤੁਹਾਡੀਆਂ ਸਾਰੀਆਂ ਦੇਸ਼ ਵਾਲਿਆਂ ਦੀਆਂ, ਪ੍ਰਦੇਸ਼ ਵਾਲਿਆਂ ਦੀਆਂ, ਸਾਰਿਆਂ ਦੀਆਂ ਫਰਮਾਇਸ਼ਾਂ ਪੂਰੀਆਂ ਕਰਨੀਆਂ ਨੇ। ਆਓ ਲਗਾਤਾਰ ਹਾਜ਼ਰੀ ਨਾਲ ਭਾਈ ਸੰਗਰਾਮ।
ਕੋਲ ਮੇਰੇ। ਆਓ ਜੀ। ਪਲ ਦੋ ਪਲ ਬਹਿ ਕੋਲ ਮੇਰੇ।
ਮੇਰੇ ਸਾਹ ਵਿੱਚ ਖੁਸ਼ਬੂ ਤੇਰੀ, ਮੇਰੀ ਧੜਕਣ ਤੇਰਾ ਨਾਮ ਜਪੇ, ਮੈਨੂੰ ਦਿਲ ਵਿੱਚੋਂ ਦਿਸ ਜਾਂਦਾ। ਮੈਨੂੰ ਦਿਲ ਵਿੱਚੋਂ ਤੂੰ ਜਦ ਅੰਦਰ ਝਾਤੀ ਪਾਉਂਦੀ ਆਂ, ਤੈਨੂੰ ਪਾਉਣ ਲਈ, ਤੈਨੂੰ ਪਾਉਣ ਲਈ ਸੱਜਣਾ ਵੇ। ਬੜੇ ਪੀਰ ਫਕੀਰ ਤੇ ਔਲੀਆ, ਬੜੇ ਪੀਰ ਫਕੀਰ, ਬੜੇ ਪੀਰ ਫਕੀਰ, ਪਲ ਦੋ ਪਲ ਮੈਂ ਕੋਲ ਮੇਰੇ। ਸੋ ਇੱਕ ਵਾਰੀ ਜ਼ੋਰਦਾਰ ਤਾੜੀਆਂ ਲਾ ਦਿਓ ਸਾਰੇ ਪ੍ਰਬੰਧਕਾਂ ਲਈ, ਸੇਵਾਦਾਰਾਂ ਲਈ।
ਆਸ਼ਮੀ।
ਚੰਦਰੀ ਉਡੀਕ ਮੈਨੂੰ।
ਕਿਉਂ? ਕੈਮਰਾ ਫੜ।
ਆਹ ਕੀ ਤਰੀਕਾ ਵਾ?
ਦੂਜੇ
ਇੱਥੇ ਫੜ ਕੇ ਟਿਕਾ ਕੇ ਰੱਖੀਂ।
ਦੀਪਾ ਭਾਜੀ, ਬਸ 5 ਮਿੰਟ ਮੇਰੇ ਹੋਰ।
ਮੈਨੂੰ ਛੇ ਆ।
ਆਇਆ ਸੀ ਇੱਧਰ, ਆਵਾਜ਼ ਹੀ ਨਹੀਂ ਸਹੀ ਆਈ।
Thank you, thank you so much, thank you so much.
ਬਹੁਤ ਬਹੁਤ ਸ਼ੁਕਰੀਆ ਜੀ।
ਬਾਬਾ ਜੀ ਨੇ ਕੋਈ ਪ੍ਰੋਗਰਾਮ ਦੀ ਡੇਟ ਨੋਟ ਕਰਾਉਣੀ ਹੈ, ਮੈਂ ਕਿਹਾ ਅਨੁਜ ਜਿਵੇਂ ਕਹੂਗਾ ਕਰ ਲਓ।
ਹੋਰ ਕੋਈ ਨਹੀਂ। ਇਹ ਬਾਬਾ ਜੀ ਮੁੰਡੇ ਤੁਹਾਡਾ ਹੀ ਹੈ, ਤੁਹਾਡੇ ਮੁੰਡੇ ਤਾਂ ਥਾਂ ਨਹੀਂ ਖੋਲ੍ਹਿਆ। ਇਹ ਤਾਂ ਬਾਹਰਲੇ ਸ਼ਹਿਰ ਵਾਲਿਆਂ ਨੂੰ ਔਖਾ ਆ ਵੀ ਲੱਭਣਾ। ਤੁਹਾਡੇ ਲਈ ਤਾਂ ਜਿੱਦਾਂ ਸਿਆਣੇ ਕਹਿੰਦੇ ਵੀ ਥਾਨ ਖੋਲ੍ਹਦਾ ਕੀ ਸਸਤਾ ਕੀ ਮਹਿੰਗਾ, ਭਾਵੇਂ ਇੱਥੋਂ ਸੁੱਥਣ ਸੰਭਾਲੋ ਤੇ ਭਾਵੇਂ ਸੰਭਾਲੋ ਲਹਿੰਗਾ। ਇਹ ਨਹੀਂ ਕਰਨਾ ਬਾਬਾ ਜੀ ਜੋ ਕੁਛ ਕਰਨਾ। ਆਓ ਮਿਹਰਬਾਨੀ। ਤੇ ਫਰਮਾਇਸ਼ਾਂ ਜਿਹੜੀਆਂ ਇੱਕ ਦੋ ਲਾਸਟ ਭਾਈ ਸੰਗਰਾਮ ਉਹਨਾਂ ਨੇ ਵੀ, ਭਾਜੀ। ਮਿਹਰਬਾਨੀ ਹੈ ਤੁਹਾਡੀ ਸਾਰਿਆਂ ਦੀ, ਔਰ ਇਸੇ ਤਰ੍ਹਾਂ ਪਿਆਰ ਸਾਰਿਆਂ ਦੇਣਾ। ਇੱਕ ਤਾੜੀ ਨਕਲਾਂ ਦਾ ਪ੍ਰੋਗਰਾਮ ਇਹ ਤੋਂ ਬਾਅਦ ਹੋਣਾ, ਨਕਲਾਂ ਵਾਲਿਆਂ ਦੇ ਨਾਂ ਤੇ ਵੀ ਤਾੜੀ ਮਾਰ ਦਿਓ ਸਾਰੇ ਜਣੇ।
ਪਸੰਦ ਹੋਵੇ, ਉਹ ਬਹੁਤ ਵੱਡਾ ਹਿੱਟ ਹੋ ਜਾਏ, ਪਰ ਇਹ ਮੇਰੇ ਦਿਲ ਨੂੰ ਹਿੱਟ ਕਰਦਾ ਹੈ, ਸੋ ਤਾਂ ਗਾਉਣ ਲੱਗਾ। ਤੇਰੇ ਦਿਲ ਦੀ, ਮੇਰੇ ਦਿਲ ਦੀ, ਮੇਰੇ ਦਿਲ ਦੀ, ਅੱਲਾ ਜਾਣੇ, ਮੌਲਾ ਜਾਣੇ। ਆ ਜਾ, ਆ ਜਾ ਸਾਡੇ ਸਾਹਾਂ ਸਹਾਰਾ ਕੋਈ ਨਾ, ਤੈਥੋਂ ਵੱਧ ਸਾਡੀ ਜਾਨ ਨੂੰ ਪਿਆਰਾ ਕੋਈ ਨਾ। ਇਹ ਜੱਗ ਸਾਰਾ ਇਸ਼ਕ ਦਾ ਵੈਰੀ, ਆਸ਼ਿਕ ਕਮਲੇ, ਲੋਕ ਸਿਆਣੇ, ਸਿਆਣੇ। ਅੱਲਾ ਜਾਣੇ, ਮੌਲਾ ਜਾਣੇ, ਅੱਲਾ ਜਾਣੇ, ਮੌਲਾ ਜਾਣੇ, ਜਾਣੇ। ਅਲਫ ਅੱਲਾ, ਅਲਫ ਅੱਲਾ, ਚੰਬੇ ਦੀ ਬੂਟੀ, ਤੇ ਮੁਰਸ਼ਿਦ ਮਨ ਮੇਰੇ ਵਿੱਚ ਲਾਈ। ਸੋ ਜੀ, ਲੈਅ ਨਾਲ ਗਾਉਂਦੇ ਆ, 5 ਮਿੰਟ ਦੀ ਹਾਜ਼ਰੀ ਆ, ਆਓ ਜੀ ਖਿੱਚ ਕੇ।
ਅੱਲਾ ਅੱਲਾ ਅਲਫ ਅੱਲਾ। ਸਟੇਜ ਤੇ ਰੌਲਾ ਹੀ ਬਹੁਤ ਹੈ ਸਾਡਿਆਂ ਦਾ, ਥੋੜਾ ਘਟਾ। Thank you ਵੀਰੇ। ਅਲਫ ਅੱਲਾ। ਹੁਣ ਸੱਚੀ ਦਿਲੋਂ ਦੱਸਿਓ, ਹੁਣ ਮਜ਼ਾ ਨਹੀਂ ਆ ਰਿਹਾ ਘਟਾ ਕੇ? ਕੀ ਫਾਇਦਾ? ਆਪਾਂ ਆਪਣੇ ਕੰਨਾਂ ਦੇ ਪਰਦੇ ਆਪ ਹੀ ਖਰਾਬ ਕਰੀ ਜਾਂਦੇ ਹਾਂ। ਤੁਹਾਨੂੰ ਐ ਲੱਗਦਾ ਵੀ ਅੱਜ ਅਸੀਂ ਸਾਰੇ ਸਾਰੇ ਦੇਸ਼ ਯਾਦ ਕਰਾ ਲਈਏ। ਹਰੇਕ ਨੇ ਵੀ ਮੇਰਾ ਸੁਣ ਜੇ, ਮੇਰਾ ਸੁਣ ਜੇ। ਜਦ ਤੱਕ ਅੱਖਰ ਨਹੀਂ ਸੁਣਨੇ, ਕਿਸੇ ਦਾ ਨਹੀਂ ਕੋਈ ਸੁਣਨਾ। ਸਟੇਜ ਤੇ ਜਦੋਂ ਸਾਊਂਡ ਦਾ ਸਿਸਟਮ ਪਤਾ ਹੋਵੇ ਨਾ ਕਿ ਕਿੰਨਾ ਕੁ ਸਮਾਨ ਲੱਗਿਆ, ਉਹਦੇ ਹਿਸਾਬ ਨਾਲ ਮੈਨੇਜ ਕਰ ਲਿਆ ਕਰੋ ਆਪ। ਅਲਫ ਅੱਲਾ, ਚੰਬੇ ਦੀ ਬੂਟੀ, ਚੰਬੇ ਦੀ ਬੂਟੀ ਤੇ ਮੁਰਸ਼ਿਦ ਮਨ ਮੇਰੇ ਵਿੱਚ ਲਾਈ ਹੂ, ਮੇਰੇ ਵਿੱਚ ਲਾਈ ਹੂ। ਉਹ ਨਫੀ ਅਸਬਾਤ ਦਾ ਪਾਣੀ ਦੇ ਕੇ, ਦਾ ਪਾਣੀ ਦੇ ਕੇ, ਹਰ ਰਗੇ ਹਰ ਜਾਈ ਹੂ, ਹਰ ਜਾਈ ਹੂ। ਹੋ ਜੁਗ ਜੁਗ ਜੀਵੇ, ਉਹ ਜੁਗ ਜੁਗ ਜੀਵੇ ਮੇਰਾ ਸਾਈਂ, ਮੇਰਾ ਬਾਬਾ ਨਾਨਕ ਸੋਹਣਾ, ਬਾਬਾ ਨਾਨਕ ਸੋਹਣਾ। ਇਹ ਬੂਟੀ ਉਸ ਪਰਮਾਤਮਾ ਦੀ ਹੈ, ਤਾੜੀਆਂ ਨਾਲ ਸਵਾਦ ਲੈਣਾ। ਆ ਜਾ ਵੀ। ਇਸ਼ਕ ਬੁੱਲ੍ਹੇ ਨੂੰ ਨਚਾਵੇ ਯਾਰ ਤੇ ਨੱਚਣਾ ਪੈਂਦਾ ਏ। ਸਾਹਮਣੇ ਹੋਵੇ, ਸਾਹਮਣੇ ਹੋਵੇ। ਇਹ ਸਾਈਆਂ ਦਾ ਦਰਬਾਰ ਹੈ, ਸ਼ਿਵ ਜੀ ਦਾ ਦਰਬਾਰ ਵੀ ਹੈ। ਤੁਸੀਂ ਬੜੇ ਕਰਮਾਂ ਵਾਲੇ ਕਿ ਤੁਹਾਡਾ ਨਾਂ ਭੋਲੇ ਸ਼ੰਕਰ ਦੇ ਨਾਂ ਦੇ ਨਾਲ ਹੈ। ਸੋ ਜ਼ੋਰਦਾਰ ਤਾੜੀਆਂ ਸ਼ਿਵ ਭਾਜੀ ਵਾਸਤੇ। ਸਾਹਮਣੇ ਹੋ ਸਾਈਆਂ ਦਾ ਦਰਬਾਰ ਤੇ ਨੱਚਣਾ ਪੈਂਦਾ ਏ। ਇਸ਼ਕ ਬੁੱਲ੍ਹੇ ਨੂੰ ਨਚਾਵੇ ਯਾਰ ਤੇ ਨੱਚਣਾ ਪੈਂਦਾ ਏ। ਸਾਹਮਣੇ ਹੋਵੇ ਯਾਰ ਨੱਚਣਾ ਪੈਂਦਾ ਏ।
ਮੌਲਾ ਸਾਹਮਣੇ ਹੋਵੇ ਯਾਰ। ਆ ਜਾਈ ਮਸਤਾਂ ਦੇ ਵਿਹੜੇ, ਆ ਜਾਈ ਮਸਤਾਂ ਦੇ ਵਿਹੜੇ, ਆ ਜਾਈ ਮਸਤਾਂ ਦੇ ਵਿਹੜੇ, ਹੋ ਮਸਤ ਬਣਾ ਦੇਣਗੇ ਬੀਬਾ। ਮਸਤ ਬਣਾ ਦੇਣਗੇ ਬੀਬਾ, ਰੰਗ ਚੜਾ ਦੇਣਗੇ ਬੀਬਾ। ਮਸਤ ਬਣਾ ਦੇਣਗੇ ਬੀਬਾ, ਰੰਗ ਚੜਾ ਦੇਣਗੇ ਬੀਬਾ। ਆ ਜਾਈ ਬੀਬਾ। ਜੁਗਨੀ ਘਰ ਘਾਈ ਵਿੱਚ ਥਾਲ, ਛੱਡ ਦੇ ਦੁਨੀਆ ਦੇ ਜੰਜਾਲ, ਕੁਝ ਨੀ ਨਿਭਣਾ ਬੰਦਿਆਂ ਨਾਲ, ਤੇਰੇ ਹਿਸਾਬ ਕਸਰ ਗਏ ਮਾਲ। ਹੋ ਪੀਰ ਮੇਰੇ, ਓਏ ਮੇਰੇ ਸਾਈਆਂ, ਓਏ ਮੇਰੇ ਪੀਰ, ਐ ਮੇਰੇ ਮਸਤਾਂ ਦੀ ਜੁਗਨੀ। ਅੱਲਾ ਅੱਲਾ। ਅੱਲਾ ਅੱਲਾ। ਜੁਗਨੀ ਦੇਖ ਭਾਈ ਵਿੱਚ ਰੋਈ, ਉੱਥੇ ਰੋ ਰੋ ਕਮਲੀ ਹੋਈ, ਉਹਦੀ ਬਾਤ ਨਹੀਂ ਲੈਂਦਾ ਕੋਈ, ਕਲਮਾ ਬਿਨਾ ਨਾ ਮਿਲਦੀ ਢੋਈ। ਹੋ ਪੀਰ ਮੇਰੇ, ਐ ਮੇਰੇ ਸਾਈਆਂ, ਐ ਮੇਰੇ ਪੀਰ। ਵੰਗਾਂ ਚੜ੍ਹਾ ਲਓ ਕੁੜੀਓ, ਵੰਗਾਂ ਚੜ੍ਹਾ ਲਓ ਕੁੜੀਓ, ਵੰਗਾਂ ਚੜ੍ਹਾ ਲਓ ਕੁੜੀਓ, ਖੁਸ਼ਹਾਲ ਸ਼ਾਹ ਦਰਬਾਰ ਦੀਆਂ।
ਚੜ੍ਹਾ ਲੋ ਕੁੜੀਓ, ਖੁਸ਼ਹਾਲ ਸ਼ਾਹ ਦਰਬਾਰ ਦੀਆਂ। ਪੀਰਾਂ ਦੇ ਦਰਬਾਰ ਦੀਆਂ, ਮਸਤਾਂ ਦੇ ਦਰਬਾਰ ਦੀਆਂ, ਪੀਰਾਂ ਦੇ ਦਰਬਾਰ ਦੀਆਂ, ਮਸਤਾਂ ਦੇ ਦਰਬਾਰ ਦੀਆਂ। ਹੋ ਵੰਗਾਂ ਚੜ੍ਹਾ ਲੋ ਕੁੜੀਓ, ਚੜ੍ਹਾ ਲੋ ਕੁੜੀਓ, ਹੋ ਮੇਰੇ ਪੀਰਾਂ, ਹੋ ਮੇਰੇ ਪੀਰਾਂ, ਮਸਤ ਫਕੀਰਾਂ, ਮਸਤ ਫਕੀਰਾਂ, ਸ਼ਾਹ ਖੁਸ਼ਹਾਲ ਸ਼ਾਹ ਦਰਬਾਰ ਦੀਆਂ। ਸੋ ਕੋਈ ਹੱਥ ਖਾਲੀ ਨਾ ਰਵੇ, ਜ਼ੋਰਦਾਰ ਤਾੜੀਆਂ ਚਾਹੀਦੀਆਂ। ਹੋ ਮੇਰੇ ਸਾਈਆਂ ਦੇ ਦਰਬਾਰ ਦੀਆਂ, ਪੀਰਾਂ ਦੇ ਦਰਬਾਰ ਦੀਆਂ, ਸਾਈਆਂ ਦੇ ਦਰਬਾਰ ਦੀਆਂ, ਪੀਰਾਂ ਦੇ ਦਰਬਾਰ ਦੀਆਂ। ਵੰਗਾਂ ਚੜ੍ਹਾ ਲੋ ਕੁੜੀਓ, ਮੇਰੇ ਪੀਰਾਂ ਦੇ ਦਰਬਾਰ ਦੀਆਂ। ਪੀਰਾਂ ਦੇ ਦਰਬਾਰ ਦੀਆਂ, ਪੀਰਾਂ ਦੇ ਦਰਬਾਰ ਦੀਆਂ, ਮਸਤਾਂ ਦੇ ਦਰਬਾਰ ਦੀਆਂ। ਵੰਗਾਂ ਚੜ੍ਹਾ ਲੋ ਕੁੜੀਓ, ਮੇਰੇ ਪੀਰਾਂ ਦੇ ਦਰਬਾਰ ਦੀਆਂ। ਹੋ ਜੁਗਨੀ, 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 ਹੋ ਜੁਗਨੀ, ਜੁਗਨੀ, ਜੁਗਨੀ। ਵੰਗਾਂ।
ਕਿਰਪਾ ਹੋ ਗਈ ਤੇ ਕਿਰਪਾ ਹੋਈ ਹੈ ਬਾਬੇ ਦੀ, ਜਿਨ੍ਹਾਂ ਨੇ ਕਿਹਾ ਕਿ ਗੂੰਗਾ ਸਾਹ ਕੁਝ ਕਹਿਣ ਜੋਗਾ ਹੋ ਗਿਆ, ਮੈਂ ਚੱਲ ਤੇਰੀ ਸਹਿਣ ਜੋਗਾ ਹੋ ਗਿਆ। ਇਹ ਤੇਰੀ ਰਹਿਮਤ ਦਾ ਕਮਾਲ ਹੈ ਮੇਰਿਆ ਮਾਲਕਾ, ਅੱਜ ਚਾਰ ਬੰਦਿਆਂ 'ਚ ਬਹਿਣ ਜੋਗਾ ਹੋ ਗਿਆ। ਇਹ ਜੇ ਉਹ ਚਾਹਵੇ ਤੇ ਫੇਰ ਗੱਲ ਬਣਦੀ ਹੈ, ਜੇ ਉਹ ਚਾੜ ਦੇਵੇ ਤੇ ਗੁੱਡੀ ਚੜ੍ਹਦੀ ਹੈ। ਉਹ ਚਾਹਵੇ ਤੇ ਪਿੰਗਲੇ ਨੂੰ ਪਹਾੜ ਚੜ੍ਹਾ ਦੋ, ਉਹ ਚਾਹਵੇ ਤੇ ਗੂੰਗੇ। ਚੱਲ ਕੇ ਇੱਥੇ ਆਉਣ ਲਈ ਮਿਹਰਬਾਨੀ, ਸ਼ੁਕਰੀਆ। ਚੱਲ ਕੇ ਇੱਥੇ ਆਉਣ ਲਈ ਮਿਹਰਬਾਨੀ, ਸ਼ੁਕਰੀਆ। ਬਹੁਤਾ ਪਿਆਰ ਜਤਾਉਣ ਲਈ ਮਿਹਰਬਾਨੀ, ਸ਼ੁਕਰੀਆ। ਇਸ ਕੰਮਾਂ ਵਾਲੀ ਦੁਨੀਆ ਦੇ ਵਿੱਚ ਕੋਈ ਬਿੰਦ ਕਿਸੇ ਕੋਲ ਖੜਦਾ ਨਹੀਂ, ਚੰਦ ਘੜੀਆਂ ਸਾਥ ਨਿਭਾਉਣ ਲਈ ਮਿਹਰਬਾਨੀ, ਸ਼ੁਕਰੀਆ। ਸੋਨੂ ਭਾ, ਮਿਹਰਬਾਨੀ, ਸ਼ੁਕਰੀਆ ਭਰਾਵਾ, ਤੁਸੀਂ ਆਏ ਆ। ਅੱਜ ਸਾਡੇ ਤਾਂ ਖੜਿਆ ਕੋਈ ਬੰਦਾ ਪਾਣੀ ਨੀਂਦ ਵਾਲਾ ਮੱਥੇ ਲੱਗ ਗਿਆ, ਕੰਮੇ ਨਹੀਂ ਬਣ ਰਿਹਾ ਸਾਡਾ ਤਾਂ, ਜਸੂਦੇ ਹੀ ਨਹੀਂ ਆ ਰਿਹਾ। ਇਹ ਚੱਕਰ ਜਿਹਾ ਪੈ ਜਾਂਦਾ ਬਾਬਾ ਕਈ ਵੇਲੇ। ਇਹਨੂੰ ਮੈਂ ਬਿੱਲੇ ਨੂੰ ਕਹਿੰਦਾ ਹੁੰਦਾ, ਦੇਖ ਕੇ ਤੁਰਿਆ ਕਰ।
ਬਹੁਤ ਮਿਹਰਬਾਨੀ। ਮੈਂ ਕਿਹਾ ਭਰਾਵਾ, ਇਹਨਾਂ ਦਾ ਇਸ ਗੱਲ ਦਾ ਤਾਂ ਮਾਣ ਹੈਗਾ ਕਿ ਤੁਹਾਨੂੰ ਇੰਨਾ ਪਤਾ ਵੀ ਸੈਕਟਰੀਆਂ ਨੂੰ ਵੀ ਪੈਸੇ ਦੇਈਦੇ ਆ। ਆ ਲੈ ਵੀਰੇ, ਆ ਲੈ ਮੇਰਾ ਪੁੱਤ। ਹੁਣ ਤਾਂ ਮੇਲਿਆਂ ਦਾ ਸੀਜ਼ਨ ਚੱਲਦਾ, ਹੁਣ ਨਹੀਂ ਕੋਈ ਪਰਵਾਹ। ਇਹ ਬਾਬਾ ਜੀ ਦਾ ਦਰਬਾਰ ਹੈ ਔਰ ਇੱਥੇ ਜਿੰਨੇ ਵੀ ਹਾਜ਼ਰੀਆਂ ਭਰਨ ਦੇ ਵਾਸਤੇ ਆਏ ਹੋ ਸਾਰੇ, ਸਾਰਿਆਂ ਨੂੰ ਮਾਲਕ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਦੇਵੇ। ਆਓ, ਸਾਜ਼ਾਂ ਦੀ ਟਿਊਨਿੰਗ ਕਰਕੇ ਤੇ ਫੇਰ ਹੁਣ ਜਿੰਨੇ ਵੀ ਕਲਾਕਾਰ ਰਹਿੰਦੇ ਉਹਨਾਂ ਸਾਰਿਆਂ ਦੀਆਂ ਹਾਜ਼ਰੀਆਂ ਆਪਾਂ ਭਰਨੀਆਂ ਨੇ। ਮਜਮੇ ਕਰਾਮ।
ਖੁਸ਼ਹਾਲ ਬਾਬੇ ਨਾਨਕ ਦਰਬਾਰ ਦੀਆਂ।
ਜ਼ੋਰਦਾਰ ਤਾੜੀ ਇੱਕ ਹੋਣੀ ਚਾਹੀਦੀ ਭਾਈ ਨਾਲ। ਬਹੁਤ ਬਹੁਤ ਮਿਹਰਬਾਨੀ ਜੀ। ਦਰਬਾਰ ਦੇ ਵੱਲੋਂ ਮਾਨ ਸਨਮਾਨ ਜਿਹੜਾ ਉਹ ਬਾਈ ਸੰਗਰਾਮ ਜੀ ਉਹਨਾਂ ਦਾ ਸਤਿਕਾਰ ਪਿਆਰ ਜਿਹੜਾ ਉਹ ਸਾਰੇ ਆਏ ਹੋਏ ਮਹਾਂਪੁਰਸ਼ਾਂ ਦੇ ਵੱਲੋਂ, ਸਾਰੇ ਫਕੀਰਾਂ ਦੇ ਵੱਲੋਂ ਜਿਹੜਾ ਸਨਮਾਨ ਕੀਤਾ ਜਾ ਰਿਹਾ ਬਾਈ ਸੰਗਰਾਮ ਜੀ ਉਹਨਾਂ ਦਾ। ਔਰ ਬਹੁਤ ਪਿਆਰੀ ਹਾਜ਼ਰੀ ਭਾਜੀ ਹੁਣਾਂ ਨੇ ਲਾਈ ਹੈ। ਮਾਲਕ ਇਹਨਾਂ ਨੂੰ ਹੋਰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਆਏ ਹੋਏ ਸਾਰੇ ਮਹਾਂਪੁਰਸ਼ਾਂ ਦੇ ਜਿਹੜਾ ਆਸ਼ੀਰਵਾਦ ਹੈ, ਏਦਾਂ ਹੀ ਫਕੀਰਾਂ ਦਾ ਆਸ਼ੀਰਵਾਦ ਮਿਲਦਾ ਰਹੇ। ਗੌਰਵ ਭਾਈ, ਗੌਰਵ।